सीएम मानदा अनमोल गगन मान ते अस्तीफे नु नामजूर ਕਰਨ ਬਾਰੇ ਆਇਆ ਵੱਡਾ ਬਿਆਨ ਹੈ ਕਈ ਵਾਰ ਜਜਬਾਤੀ ਹੋ ਕੇ ਫੈਸਲਾ ਲਿਆ ਜਾਂਦਾ ਹੈ ਇਹ ਕਿਹਾ सीएम भगवंत मान ਨੇ ਧੂਰੀ ਸ਼ਹਿਰ ਦੇ ਕਸਬੇ ਦੇ ਕੁਝ ਬਾੜ ਜਿਹੜੇ ਨੇ ਉਹਨਾਂ ਦੀਆਂ ਵੱਖ-ਵੱਖ ਧਰਮਸ਼ਾਲਾਵਾਂ ਉਹਨਾਂ ਦੀਆਂ ਗਊਸ਼ਾਲਾਵਾਂ ਜਾ ਉਹਨਾਂ ਦੇ ਜਿਹੜੇ ਐਨ ਜੀਓਜ਼ ਨੇ ਉਹਨਾਂ ਨੂੰ ਅ ਗ੍ਰਾਂਟਾਂ ਦਿੱਤੀਆਂ ਗਈਆਂ ਨੇ ਲਗਭਗ 3 ਕਰੋੜ 7 ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਡਿਸਟ੍ਰਿਬਿਊਟ ਕੀਤੇ ਗਏ ਨੇ ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣ ਗਈਆਂ ਸੋ ਧੂਰੀ ਦੇ ਲੋਕਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਤੇ ਲੱਗੇ ਹੋਏ ਆ ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ ਚ ਨੰਬਰ 1 ਤੇ ਚੱਲ ਰਿਹਾ ਕਿ ਜਿੱਥੇ ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ ਕੋਈ ਮੁੱਖ ਮੰਤਰੀਆਂ ਸੰਬੰਧਿਤ ਕੰਮ ਹੈ ਜਾਂ ਕਿਸੇ ਮਹਿਕਮੇ ਨਾਲ ਕੰਮ ਹੈ ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ ਉਹ ਸ਼ਾਮ ਤੱਕ ਮੇਰੇ ਕੋਲ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਲ ਦੇ ਵਾਲੇ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਉਈ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਧੂਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲਜ ਬਰਨਵਾਲ ਵਿਖੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਇਹਦਾ ਕੰਮ ਚੱਲੇਗਾ ਸਿੰਦਰ ਅਨਮੋਦਨ ਜਰਮਾਨੇ ਸਿੱਖਾ ਵਾਪਸ ਲੈ ਲਿਆ ਜਿਹੜਾ ਆਪਣਾ ਅਮਰੋੜਾ ਜੀ ਨੇ ਕਨਵਿੰਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਬਕਸਤੀ ਫੋੜ ਜਿਹੜਾ ਆਪਣਾ ਵਾਪਸ ਲੈ ਲਿਆ ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ ਠੀਕ ਆ ਪਾਉਂਦਾ ਕਿਉਂ ਦੇਖੋ ਸੰਘਣ ਉਹ ਦੇਖਦੇ ਨੇ ਅਮਨ ਜੀ ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈਂਦਾ ਅਨਮੋਲ ਗਕਰ ਮਾਨ ਸਾਡੇ ਮਨਿਸਟਰ ਕੈਬਨਿਟ ਮਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ ਸੋ ਮੈਂ ਵਧਾਈ ਦੂੰਗਾ ਇਸ ਗੱਲ ਲਈ ਸਰ ਤੋਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਗਿਆ ਜਿਸ ਦਾ ਸੀਨਾਂ ਦਾ ਕੀਤਾ ਗਿਆ ਪਰ ਰਾਈਟ ਟੂ ਸਰਵਿਸ ਜਿਹੜੀ ਲੋਕਾਂ ਨੂੰ ਮਿਲਦੀ ਨੇ ਉਹ ਆਈਟੀ ਵਿੱਚ ਵੀਰ ਪੈਣਾ ਪਈਆਂ ਰਹਿੰਦੀਆਂ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਗਿਆ ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ ਪਰ ਹਜੇ ਕੁਝ ਕਿਉਂਕਿ ਅਸੀਂ ਕੁਝ ਕੁਝ ਤਹਿਸੀਲਾਂ 'ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ ਅਸੀਂ ਚੈੱਕ ਕਰਕੇ ਦੇਖ ਲਿਆ ਕਿ ਕਮੀਆਂ ਰਹਿੰਦੀਆਂ ਨੇ ਤੇ ਜਿਵੇਂ ਮਹਾਲੀ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ ਤੇ ਜੇ ਕੋਈ ਕਮੀ ਆਉਂਦੀ ਹੈ ਕਿਉਂਕਿ ਵਾਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ ਕਈ ਕੰਮਾਂ 'ਚ ਸ਼ਾਇਦ ਕਮੀ ਰਹਿੰਦੀ ਹੋਵੇ ਕੋਈ ਉਹਨੂੰ ਵੀ ਅਪਡੇਟ ਕਰਾਂਗੇ ਜਿੰਨਾ ਅਗਰ ਕੌਂਸਲਟੀ ਦੇ ਸੰਬੰਧਾਤ ਰਏ ਕਿ ਕਿਤਾ ਨਾ ਫਾਈਲ ਆਨਲਾਈਨ ਕੀਤਾ ਹੈ ਨਾ ਅਗਰ ਕੌਂਸਲਟੀ ਵਿੱਚ ਚੱਲਦਾ ਹੈ ਬਾਕੀ ਟਾਈਮ ਚੱਲਦਾ ਪਰ ਉਹ ਪ੍ਰੋਪਰ ਚੱਲਦੀ ਹੈ ਜੀ ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ ਉਹ ਆਈਡੀ ਦੇ ਵਿੱਚ ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ ਸਿਸਟਮ ਜਿਹੜਾ ਹੈ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਨਲਾਈਨ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਉਗੀ ਨਹੀਂ ਅਰਦਾਸ ਕਰਦਾ ਹਾਂ ਪਰ ਜਦੋਂ ਦੁਬਾਰਾ ਤੋਂ ਫਿਰ ਤੋਂ ਪਿੰਡਾਂ ਤੋਂ ਦੇ ਨਾਲ ਪਵੇ ਮੈਂ ਅਰਦਾਸ ਕਰਦਾ ਹਾਂ ਕਿ ਵੀ ਜੋ ਤਾਂ ਪਾਰਟੀ ਦੇਖੋ ਜੀ ਇਹ ਤਾਂ ਪਾਰਟੀਆਂ ਦਾ ਅੰਦਰੂਨੀ ਫੈਸਲਾ ਹੈ ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ ਬਾਕੀ ਤਾਂ ਲੋਕ ਨੇ ਜੀ ਬਾਕੀ ਤਾਂ ਪਬਲਿਕ ਲੋਕ ਜਿਹੜੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਸੋ ਜੋ ਜੋ ਵੀ ਜੀਨੂੰ ਵੀ ਉਹ ਟਿਕਟ ਦੇਣਗੇ ਕਾਗਜ਼ ਭਰੂਗਾ ਲੋ ਆਪਦਾ ਪ੍ਰੋਗਰਾਮ ਰੱਖਣਗੇ ਜਾ ਕੇ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ ਅਸੀਂ ਆਪਣੀ ਪਾਰਟੀ ਦੇ ਇੱਕ ਪ੍ਰੋਗਰਾਮ ਰੱਖਾਂਗੇ ਬਾਕੀ ਪਬਲਿਕ ਨੇ ਫੈਸਲਾ ਕਰਨਾ ਹੈ